ਦੇਖੋ, Punjab ਦੇ ਵਿੱਚ Punjab ਨੂੰ ਲੰਮੇ ਸਮੇਂ ਤੋਂ ਕਈ ਚੀਜ਼ਾਂ ਦੀ ਢਾਹ ਲੱਗੀ ਹੈ, ਭਾਵੇਂ ਕਿ ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਪੰਜਾਬੀ ਪ੍ਰਾਂਤ ਦੇ ਵਿੱਚ ਪੰਜਾਬੀ ਜ਼ਮੀਨ ਦੀ ਗੱਲ ਹੋਵੇ, ਜਾਂ ਫਿਰ ਪੰਜਾਬੀਆਂ ਨੂੰ ਅਜਿਹੀਆਂ ਔਕੜਾਂ ਜੋ ਲੰਮੇ ਸਮੇਂ ਤੋਂ ਦੇਖਣ ਨੂੰ ਮਿਲੀਆਂ। ਭਾਵੇਂ ਕਿ ਸਰੌਲੇ ਦੇ ਵਿੱਚ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਜੋ ਗੀਤ SYL ਤੇ ਆਇਆ, ਉਸ ਤੋਂ ਬਾਅਦ Punjab ਦੀ ਜਿਹੜੀ ਜਵਾਨੀ ਹੈ ਉਹ ਬੜੀ ਇਸ ਮੁੱਦੇ ਨੂੰ ਲੈ ਕੇ ਬੜੀ ਕਹਿੰਦੇ ਜਾਣੂ ਹੋਈ ਹੈ।
ਨਸ਼ੇ ਦਾ ਮੁੱਦਾ ਕਲੇਰ ਸਰ ਇੱਕ Punjab ਵਿੱਚ ਅਹਿਮ ਮੁੱਦਾ ਹੈ, ਜਿਸ ਨੇ ਮਾਵਾਂ ਦੇ ਇਕਲੌਤੇ ਪੁੱਤ ਵੱਡੇ ਤੋਂ ਵੱਡੇ ਘਰ ਦੇ ਘਰ ਖਾਲੀ ਕਰ ਦਿੱਤੇ ਨੇ।
ਨਹੀਂ ਬਣਾ ਸਕਦੀ ਕਿ ਜਿਹੜਾ ਨਸ਼ਾ ਕਰਦਾ ਵੇਚਦਾ ਫੜਿਆ ਗਿਆ ਉਸ ਨੂੰ ਮੌਕੇ ਤੇ ਆ ਸਜ਼ਾ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ, SMZ news ਦੇਖ ਰਹੇ ਦਰਸ਼ਕਾਂ ਦਾ ਮੈਂ ਕਸ਼ਮੀਰ ਸਿੰਘ ਸਵਾਗਤ ਕਰਦਾ ਹਾਂ। ਪੰਜ ਦਰਿਆਵਾਂ ਦੀ ਧਰਤੀ ਕਹੇ ਜਾਣ ਵਾਲੇ Punjab ਵਿੱਚ ਪਾਣੀ ਦਾ ਮੁੱਦਾ ਇੱਕ ਅਹਿਮ ਮੁੱਦਾ ਬਣਿਆ ਹੈ, ਜਿਸ ਨੂੰ ਲੈ ਕੇ SYL ਤੇ Punjab ਦੇ ਮੁੱਖ ਮੰਤਰੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਵਿੱਚ ਬੀਤੇ ਦਿਨੀ ਮੀਟਿੰਗ ਹੋਈ। ਅਜਿਹੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਚਰਚਾ ਦੇ ਵਿਸ਼ੇ ਵਿੱਚ ਮੌਜੂਦ ਨੇ ਮੇਰੇ ਸੀਨੀਅਰ ਸਹਿਯੋਗੀ ਨਰਿੰਦਰ ਕਲੇਰ ਜੀ। ਕਲੇਰ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਸਰ, SYL ਦਾ ਮੁੱਦਾ ਇੱਕ ਅਹਿਮ ਮੁੱਦਾ ਵਾ, ਕਿਵੇਂ ਦੇਖਦੇ ਹੋ?
ਦੇਖੋ, Punjab ਦੇ ਵਿੱਚ Punjab ਨੂੰ ਲੰਮੇ ਸਮੇਂ ਤੋਂ ਕਈ ਚੀਜ਼ਾਂ ਦੀ ਢਾਹ ਲੱਗੀ ਹੈ, ਭਾਵੇਂ ਕਿ ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਪੰਜਾਬੀ ਪ੍ਰਾਂਤ ਦੇ ਵਿੱਚ ਪੰਜਾਬੀ ਜ਼ਮੀਨ ਦੀ ਗੱਲ ਹੋਵੇ, ਜਾਂ ਫਿਰ ਪੰਜਾਬੀਆਂ ਨੂੰ ਅਜਿਹੀਆਂ ਔਕੜਾਂ ਜੋ ਲੰਮੇ ਸਮੇਂ ਤੋਂ ਦੇਖਣ ਨੂੰ ਮਿਲੀਆਂ। ਉਸ ਸਭ ਦੇ ਵਿੱਚ ਜੋ Punjab ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਪੰਜ ਦਰਿਆਵਾਂ ਦੀ ਧਰਤੀ, ਜਿਸ ਦੇ ਵਿੱਚ ਦੋ ਦਰਿਆ ਭਾਵੇਂ ਕਿ ਹੁਣ Punjab ਦੇ ਨਸੀਬ ਦੇ ਵਿੱਚ ਨਹੀਂ, ਪਰ ਤਿੰਨਾਂ ਦਰਿਆਵਾਂ ਨੂੰ ਲੈ ਕੇ ਭਾਵੇਂ ਸਤਲੁਜ ਦੀ ਗੱਲ ਕੀਤੀ ਜਾਵੇ, ਬਿਆਸ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਦੀ ਗੱਲ ਕੀਤੀ ਜਾਵੇ, ਇਸ ਸਭ ਦੇ ਵਿੱਚ SYL ਦਾ ਮੁੱਦਾ ਇਸ ਕਰਕੇ ਬੜਾ ਇਸ ਵੇਲੇ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਕਿਉਂਕਿ ਇੱਕ ਵਾਰ ਫੇਰ ਜਿਵੇਂ ਹੀ ਸਰਕਾਰ Punjab ਦੇ ਵਿੱਚ Aam Aadmi Party ਦੀ ਆਉਂਦੀ ਹੈ ਤਾਂ ਹਰਿਆਣਾ ਦੇ ਵਿੱਚ ਰੌਲਾ ਪੈ ਜਾਂਦਾ ਹੈ SYL ਦਾ। ਭਾਵੇਂ ਕਿ ਸਰੌਲੇ ਦੇ ਵਿੱਚ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਜੋ ਗੀਤ SYL ਤੇ ਆਇਆ, ਉਸ ਤੋਂ ਬਾਅਦ Punjab ਦੀ ਜਿਹੜੀ ਜਵਾਨੀ ਹੈ ਉਹ ਬੜੀ ਇਸ ਮੁੱਦੇ ਨੂੰ ਲੈ ਕੇ ਬੜੀ ਕਹਿੰਦੇ ਜਾਣੂ ਹੋਈ ਹੈ ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਲੰਮੇ ਸਮੇਂ ਤੋਂ ਦੇਖਿਆ ਗਿਆ ਹੈ ਕਿ Punjab ਦੀ ਨੌਜਵਾਨੀ ਨੂੰ ਜ਼ਿਆਦਾ ਨਹੀਂ ਪਤਾ ਸੀ SYL ਨੂੰ ਲੈ ਕੇ। SYL ਦੀ ਮੁੱਖ ਜੋ ਪਰਿਭਾਸ਼ਾ ਸੀ ਸਤਲੁਜ ਯਮੁਨਾ ਲਿੰਕ, ਉਸ ਨੂੰ ਲੋਕ ਜ਼ਿਆਦਾ ਨਹੀਂ ਜਾਣਦੇ ਸਨ। ਇਸ ਵਿੱਚ ਬਲਵੰਤ ਜਟਾਣਾ ਦੀ ਗੱਲ ਹੋਵੇ ਜਾਂ ਕਿਵੇਂ ਸਾਰਾ ਮੁੱਦਾ ਉਹ ਉਸ ਵੇਲੇ ਰੌਲਾ ਪਿਆ, ਇੰਜੀਨੀਅਰ ਨੂੰ ਮਾਰਿਆ ਗਿਆ, ਉਸ ਤੋਂ ਬਾਅਦ ਜੋ ਇਹ ਸਤਲੁਜ ਯਮੁਨਾ ਲਿੰਕ ਬਣਦਾ ਪਿਆ ਸੀ ਉਸ ਦੀ ਉਸਾਰੀ ਰੋਕ ਦਿੱਤੀ ਗਈ ਸੀ। ਇਸ ਪੂਰੇ ਮਾਮਲੇ ਦੇ ਵਿੱਚ ਭਾਵੇਂ ਕਿ ਹਾਈ ਕੋਰਟ, ਸੁਪਰੀਮ ਕੋਰਟ ਤੱਕ ਸਰਕਾਰਾਂ ਗਈਆਂ ਹੋਈਆਂ ਨੇ, ਪਰ ਦੇਖਿਆ ਗਿਆ ਹੈ ਕਿ ਬੀਤੇ ਦਿਨ ਇੱਕ ਵਾਰ ਫੇਰ ਹਰਿਆਣਾ ਦੇ ਮੁੱਖ ਮੰਤਰੀ ਅਤੇ Punjab ਦੇ ਮੁੱਖ ਮੰਤਰੀ ਦੇ ਵਿੱਚ ਮੀਟਿੰਗ ਹੁੰਦੀ ਹੈ ਅਤੇ ਇਸ ਮੀਟਿੰਗ ਤੋਂ ਪਹਿਲਾਂ ਹੀ ਭਾਵੇਂ ਕਿ ਦੋਵੇਂ ਮੁੱਖ ਮੰਤਰੀਆਂ ਜੋ ਤੇਵਰ ਬਣੇ ਹੋਏ ਸਨ ਉਹ ਬੜੇ ਹੀ ਸਖਤ ਬਣੇ ਹੋਏ ਸਨ। ਇਸ ਤੋਂ ਬਾਅਦ ਜਿਵੇਂ ਹੀ ਭਗਵੰਤ ਸਿੰਘ ਮਾਨ ਦੇ ਵੱਲੋਂ ਮੀਟਿੰਗ ਤੋਂ ਬਾਹਰ ਆ ਕੇ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਪਾਣੀਆਂ ਦਾ ਇੱਕ ਵੀ ਬੂੰਦ ਜਿਹੜੀ ਹੈ ਉਹ ਹਰਿਆਣਾ ਨੂੰ ਨਹੀਂ ਦੇਵਾਂਗੇ। ਜਿਸ ਤੋਂ ਬਾਅਦ ਜਿਹੜੀ ਇਹ ਪੂਰੀ ਗੇਮ ਆ, ਇਹ ਸੈਂਟਰ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ। ਸੈਂਟਰ ਦੇ ਵਿੱਚ ਇੱਕ ਪਾਸੇ ਬਹਿੰਦੇ ਨੇ ਗਜਿੰਦਰ ਸ਼ੇਖਾਵਤ, ਕੇਂਦਰੀ ਮੰਤਰੀ, ਦੂਸਰੇ ਪਾਸੇ ਭਗਵੰਤ ਸਿੰਘ ਮਾਨ, ਤੇ ਸ਼ੇਖਾਵਤ ਸਾਹਿਬ ਦੇ ਨਾਲ ਬਹਿੰਦੇ ਨੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਮੀਟਿੰਗ ਸ਼ੁਰੂ ਹੋ ਜਾਂਦੀ ਹੈ ਤੇ ਸ਼ੁਰੂਆਤ ਦੇ ਵਿੱਚ ਹੀ ਜਦੋਂ ਕੇਂਦਰ ਸਰਕਾਰ, ਕਿਉਂਕਿ ਭਾਜਪਾ ਦੀ ਸਰਕਾਰ ਹੈ, ਉਧਰੋਂ ਹਰਿਆਣਾ ਦੇ ਵਿੱਚ ਵੀ ਭਾਜਪਾ ਸਰਕਾਰ ਹੈ, ਤਾਂ ਇਹ ਮੰਨਿਆ ਜਾ ਰਿਹਾ ਸੀ, ਭਾਵੇਂ ਕਿ ਜੋ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਪ੍ਰਿੰਟ ਛਪਦੇ ਨੇ, ਜਿਸ ਨੂੰ ਆਰਟੀਕਲ ਕਹਿ ਦਿੰਦੇ ਹਾਂ ਆਪਾਂ, ਉਸ ਆਰਟੀਕਲਾਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੋਇਆ ਸੀ ਕਿ ਹੋ ਸਕਦਾ ਹੈ ਕਿ ਸ਼ਾਇਦ ਸਰਕਾਰਾਂ ਬਰਾਬਰ ਨੇ, ਭਾਜਪਾ ਦਾ ਪਲੜਾ ਭਾਰੀ ਹੈ, ਕਿ ਸ਼ਾਇਦ Punjab ਨੂੰ ਇੱਕ ਵਾਰ ਫੇਰ ਕੋਈ ਮਾਰ ਝੱਲਣੀ ਪੈ ਸਕਦੀ ਹੈ।
ਜੀ। ਹਾਂਜੀ। ਜਾਂ ਕਿਸੇ ਤਰ੍ਹਾਂ ਕੋਈ ਢਾਹ ਲੱਗ
ਪਰ ਕਹਿੰਦੇ ਨੇ ਜੀ, ਸੋ ਕਹਿੰਦੇ ਨੇ ਕਿ ਜਦੋਂ ਭਗਵੰਤ ਸਿੰਘ ਮਾਨ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਤਾਂ ਬੜੀ ਮਜ਼ਬੂਤੀ ਨਾਲ ਰੱਖਿਆ ਗਿਆ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ Punjab ਨੂੰ ਪਹਿਲਾਂ ਹੀ ਵੱਡੀ ਮਾਰ, ਭਾਵੇਂ ਕਿ ਰਿਪੇਰੀਅਨ ਲਾਅ ਦੀ ਗੱਲ ਕੀਤੀ ਗਈ ਉਹਨਾਂ ਦੇ ਵੱਲੋਂ, ਜਦੋਂ Punjab ਦੇ ਵਿੱਚ 1966 ਦੇ ਵਿੱਚ ਇਹ ਲਾਅ ਬਣਿਆ, ਜਦੋਂ Punjab ਤਿੰਨ ਹਿੱਸਿਆਂ ਵਿੱਚ ਟੁੱਟਿਆ, Punjab ਆਪਣਾ Punjab ਸੀ, ਹਿਮਾਚਲ ਨਾਲ ਸੀ, ਹਰਿਆਣਾ ਨਾਲ ਸੀ, ਹਰਿਆਣਾ ਅਲੱਗ ਹੋ ਗਿਆ, ਹਿਮਾਚਲ ਅਲੱਗ ਹੋ ਗਿਆ।
ਹਰਿਆਣਾ। ਜੀ,
ਉਦੋਂ ਸਾਰਾ ਪਾਣੀ Punjab ਦਾ ਕਹਾਇਆ ਜਾਂਦਾ ਸੀ। ਪਰ ਉਸ ਤੋਂ ਬਾਅਦ ਕੇਂਦਰੀ ਏਜੰਸੀਆਂ ਦੇ ਵੱਲੋਂ ਕਿਤੇ ਨਾ ਕਿਤੇ ਇਲਜ਼ਾਮ ਲੱਗਦੇ ਰਹੇ ਆ ਕਿ ਧੱਕਾ ਕੀਤਾ ਗਿਆ। ਜਿਹੜਾ ਪਾਣੀ ਸੀਗਾ, ਰਿਪੇਰੀਅਨ ਲਾ ਦੇ ਹਿਸਾਬ ਦੇ ਨਾਲ ਦੱਸਿਆ ਗਿਆ ਕੁਝ ਪਾਣੀ ਹਰਿਆਣਾ, ਦਿੱਲੀ ਅਤੇ ਰਾਜਸਥਾਨ ਨੂੰ ਮਿਲੇਗਾ, ਜਿਸ ਕਰਕੇ ਜੋ ਜ਼ਿਆਦਾਤਰ ਇਸ ਪਾਣੀ ਦੇ ਵਿੱਚ ਜ਼ਿਆਦਾਤਰ ਜਿਹੜਾ ਕਹਿੰਦੇ ਨਾ ਪ੍ਰਤੀ ਏਕੜ ਰਕਬਾ ਹੁੰਦਾ ਏ, Punjab ਦੇ ਹੱਕ ਦੇ ਵਿੱਚ ਆਉਣਾ ਸੀ, ਉਹ ਜ਼ਿਆਦਾ ਘੱਟ ਰਹਿ ਗਿਆ Punjab ਦੇ ਹੱਕ ਦੇ ਵਿੱਚ ਅਤੇ ਰਾਜਸਥਾਨ, ਹਰਿਆਣਾ ਅਤੇ ਦਿੱਲੀ ਵੱਲ ਗੱਲ ਚਰਚਾ ਹੋਈ। ਉਸ ਤੋਂ ਬਾਅਦ ਇਸ ਤੋਂ ਹਾਈ ਕੋਰਟ ਤੱਕ ਲਿਜਾਇਆ ਗਿਆ ਤੇ ਇਹ ਲਗਾਤਾਰ ਚੱਲਦਾ ਪਿਆ ਇਸ ਨੂੰ ਲੈ ਕੇ। ਤੇ ਹੁਣ ਜੋ ਨਵੀਂ ਰੌਲਾ ਚੱਲਦਾ ਪਿਆ ਹੈ, ਇਸ ਰੌਲੇ ਦੇ ਵਿੱਚ ਇੱਕ ਵਾਰ ਫੇਰ ਮਜ਼ਬੂਤੀ ਦੇ ਨਾਲ ਭਗਵੰਤ ਸਿੰਘ ਮਾਨ ਦੇ ਵੱਲੋਂ ਪੱਖ ਰੱਖਿਆ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਕਰਕੇ ਪਾਣੀ ਦੀ ਇੱਕ ਬੂੰਦ ਵੀ ਨਹੀਂ ਦੇਣੀ ਕਿਤੇ ਹੋਰ ਪ੍ਰਾਂਤ ਨੂੰ, ਕਿਉਂਕਿ Punjab ਦੇ ਵਿੱਚ ਪਹਿਲਾਂ ਹੀ Punjab ਜਿਹੜਾ ਹੈ ਕੁਝ ਤਕਰੀਬਨ 50 ਇਹੋ ਜਿਹੇ ਉਹਨਾਂ ਨੇ ਸੂਬੇ ਦੱਸੇ ਆ, ਸੂਬਿਆਂ ਦੀ ਗੱਲ ਦੇ ਵਿੱਚ ਸੌਰੀ, ਤਾਂ ਇਹੋ ਜਿਹੇ ਦੱਸੀਆਂ ਜਗ੍ਹਾਵਾਂ ਦੱਸੀਆਂ ਜਿਹੜੀ ਕਿ ਡਾਰਕ ਜ਼ੋਨ ਦੇ ਵਿੱਚ ਆ ਗਈਆਂ, ਕਿ ਇੱਥੇ ਤਾਂ ਸਾਨੂੰ ਸਗੋਂ ਦੀ Punjab ਤੋਂ ਬਾਹਰੋਂ ਪਾਣੀ ਲਿਆਉਣਾ ਪੈਣਾ।
ਔਰ ਪਾਣੀ ਦਾ ਸਤਰ ਵੀ ਬਹੁਤ ਨੀਚੇ ਹੋ ਗਿਆ।
ਜੀ, ਕਿਉਂਕਿ ਦੇਖਿਆ ਗਿਆ ਕਿ ਲੰਮੇ ਸਮੇਂ ਤੋਂ ਜਿਵੇਂ ਆਪਾਂ ਹਰੀ ਕ੍ਰਾਂਤੀ ਦੀ ਗੱਲ ਕਰਦੇ ਸੀ, ਗ੍ਰੀਨ ਰੈਵੋਲੂਸ਼ਨ ਦੀ ਗੱਲ ਕਰਦੇ ਸੀ, ਉਦੋਂ ਪਾਣੀ ਜਿਹੜਾ ਵਾ Punjab ਦੇ ਵਿੱਚ ਹਰੀ ਕ੍ਰਾਂਤੀ ਆਈ ਹੈ, ਜਦੋਂ ਲੋੜ ਸੀ ਪੂਰੇ ਦੇਸ਼ ਨੂੰ, ਤਾਂ ਉਦੋਂ Punjab ਦੇ ਵਿੱਚ ਭਾਵੇਂ ਕਿ ਉਪਜਾਊ ਮਿੱਟੀ ਦੇ ਕਰਕੇ Punjab ਦੇ ਵਿੱਚ ਝੋਨੇ ਦੀ ਗੱਲ ਕੀਤੀ ਜਾਵੇ, ਕਣਕ ਦੀ ਗੱਲ ਕੀਤੀ ਜਾਵੇ, ਵੱਡੇ ਪੱਧਰ ਤੇ ਹੁਣ ਤੱਕ ਬੀਜੀ ਜਾ ਰਹੀ ਹੈ।
ਹਾਂਜੀ, ਹਾਂਜੀ, ਜੀ,
ਇਸ ਕਰਕੇ Punjab ਦੇ ਵਿੱਚ ਪਾਣੀਆਂ ਦਾ ਪੱਧਰ ਘਟ ਗਿਆ।
ਘੱਟ ਗਿਆ
ਦੂਸਰੇ ਪਾਸੇ ਦੇਖਿਆ ਗਿਆ ਹੈ ਕਿ Punjab ਤੋਂ ਨਹਿਰਾਂ ਨਿਕਲਦੀਆਂ ਪਈਆਂ ਜਿਹੜੀ ਰਾਜਸਥਾਨ ਦੇ ਵੱਲ ਜਾ ਰਹੀਆਂ ਨੇ। ਇਸ ਕਰਕੇ ਇੱਕ ਪਾਸੇ ਤਾਂ ਸਾਡਾ ਪਾਣੀ ਜਿਹੜਾ ਵਾ ਉਹ ਹੋਰ ਸੂਬਿਆਂ ਨੂੰ ਜਾਣ ਲੱਗ ਪਿਆ ਤੇ ਇੱਕ ਦੂਸਰੇ ਪਾਸੇ ਜਿਹੜੀ Punjab ਦੇ ਜ਼ਿਆਦਾਤਰ ਲੋਕ ਨੇ, Punjab ਦੇ ਵਿੱਚ ਬਾਰਡਰ ਏਰੀਆ ਹੋਣ ਕਰਕੇ ਨਾ ਤਾਂ ਇੱਥੇ ਵੱਡੀਆਂ ਨੈਸ਼ਨਲ ਕੰਪਨੀਆਂ ਆ ਸਕੀਆਂ ਨੇ ਤੇ ਨਾ ਹੀ ਜੋ ਇਲਜ਼ਾਮ ਲਗਾਤਾਰ ਲੱਗਦੇ ਰਹੇ ਕਿ ਸੈਂਟਰ ਸਰਕਾਰ ਦੇ ਵੱਲੋਂ ਅਕਸਰ ਹੀ ਮਤਰੇਈ ਮਾਂ ਵਾਲਾ ਰੁਖ ਕੀਤਾ ਗਿਆ Punjab ਦੇ ਨਾਲ, ਕਿਉਂਕਿ ਇੱਥੇ ਵੱਡੇ ਪੱਧਰ ਤੇ ਕੋਈ ਵੀ ਵਪਾਰੀ ਨੇ ਵੱਲੋਂ ਇਨਵੈਸਟਮੈਂਟ ਨਹੀਂ ਕੀਤੀ ਇਸ ਕਰਕੇ ਜ਼ਿਆਦਾਤਰ ਪੰਜਾਬੀ ਜਿਹੜੇ ਆ ਉਹ ਖੇਤੀਬਾੜੀ ਤੇ ਨਿਰਭਰ ਕਰਦੇ ਨੇ।
ਜਾਂ ਨਹੀਂ ਕੀਤੀ ਗਈ।
ਖੇਤੀਬਾੜੀ ਦੇ ਵਿੱਚ ਜਿਹੜੀ ਕਿ ਸਾਡੇ ਪੰਜਾਬੀਆਂ ਦੀ ਕਿਤੇ ਨਾ ਕਿਤੇ ਮਾੜੀ ਗੱਲ ਰਹੀ ਹੈ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਦੋ ਫਸਲਾਂ ਤੇ ਜ਼ਿਆਦਾ ਨਿਰਭਰ ਕੀਤਾ ਗਿਆ, ਉਹ ਝੋਨੇ ਦੀ ਗੱਲ ਹੋਵੇ, ਕਣਕ ਦੀ ਗੱਲ ਹੋਵੇ, ਅਤੇ ਇਹਨਾਂ ਦੋਵਾਂ ਫਸਲਾਂ ਦੇ ਵਿੱਚ ਪਾਣੀ ਜ਼ਿਆਦਾ ਵਰਤੋਂ ਹੁੰਦੀ ਹੈ।
ਝੋਨੇ ਦੇ ਵਿੱਚ ਕਣਕ ਦੀ ਗੱਲ ਹੋਵੇ,
ਇਸ ਕਰਕੇ ਪਾਣੀ ਦੀ ਲਾਗਤ ਜ਼ਿਆਦਾ Punjab ਦੇ ਵਿੱਚ ਹੈ।
ਜ਼ਿਆਦਾ ਪਾਣੀ ਦੀ
ਦੂਸਰੇ ਪਾਸੇ ਪਾਣੀ ਘਟਦਾ ਜਾ ਰਿਹਾ Punjab ਦੇ ਵਿੱਚ। ਤੀਸਰੇ ਪਾਸੇ ਜਿਹੜੀ ਹੁਣ ਇਹ ਗੱਲ ਸ਼ੁਰੂ ਹੋਈ SYL ਨੂੰ ਲੈ ਕੇ, ਜੇਕਰ ਪਾਣੀ Punjab ਤੋਂ ਫਿਰ ਕੱਢ ਲਿਆ ਗਿਆ ਤਾਂ ਸ਼ਾਇਦ Punjab ਦੇ ਵਿੱਚ ਇੱਕ ਨਵੀਂ ਜਿਹੜੀ ਕਹਿੰਦੇ ਨੇ ਵਿਪਤਾ ਆ ਸਕਦੀ ਹੈ ਪਾਣੀ ਦੀ। ਹੁਣ ਪਰ ਇਸ ਪੂਰੇ ਮਾਮਲੇ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਵੱਲੋਂ ਇਸ ਗੱਲ ਦੀ ਗੱਲਬਾਤ ਕੀਤੀ ਗਈ ਹੈ ਕਿ ਤੁਸੀਂ ਸਗੋਂ ਦੀ ਸਾਨੂੰ ਪਾਣੀ ਦਿਓ, ਯਮੁਨਾ ਸਤਲੁਜ ਲਿੰਕ ਦੇ ਵਿੱਚ ਇੱਕ ਅਜਿਹੀ ਚੀਜ਼ ਬਣਾਓ ਕਿ ਜਿਹੜਾ ਯਮੁਨਾ ਦਾ ਪਾਣੀ ਹੈ ਸਤਲੁਜ ਰਾਹੀਂ Punjab ਦੇ ਵਿੱਚ ਆਵੇ, ਸਾਨੂੰ ਸਗੋਂ ਦੀ ਪਾਣੀ ਦੀ ਲੋੜ ਹੈ।
ਪਾਣੀ।
ਜਿਸ ਕਰਕੇ ਭਗਵੰਤ ਸਿੰਘ ਮਾਨ ਦੀ ਜਦੋਂ Punjab ਦੇ ਵਿੱਚ ਆਏ ਤਾਂ ਲੋਕਾਂ ਨੇ ਸ਼ਲਾਘਾ ਕੀਤੀ ਇਸ ਗੱਲ ਦੀ। ਜੀ
ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਪਾਣੀ ਦਾ ਸਤਰ Punjab ਦੇ ਵਿੱਚ ਪਹਿਲਾਂ ਹੀ ਬਹੁਤ ਘੱਟ ਆ ਔਰ ਹਰਿਆਣੇ ਨੂੰ ਦੇਣ ਲਈ Punjab ਕੋਲ ਕੁਝ ਵੀ ਨਹੀਂ ਹੈ।
ਜੀ ਜੀ
ਅੱਛਾ ਕਲੇਰ ਸਾਹਿਬ, ਇਸ ਦੇ ਨਾਲ ਨਾਲ ਗੱਲ ਕਰ ਲੈਂਦੇ ਹਾਂ ਨਸ਼ੇ ਦਾ ਮੁੱਦਾ।
ਹੂੰ
ਕਲੇਰ ਸਾਹਿਬ, ਇੱਕ Punjab ਵਿੱਚ ਅਹਿਮ ਮੁੱਦਾ ਹੈ ਜਿਸ ਨੇ ਮਾਵਾਂ ਦੇ ਇਕਲੌਤੇ ਪੁੱਤ ਵੱਡੇ ਤੋਂ ਵੱਡੇ ਘਰ ਦੇ ਘਰ ਖਾਲੀ ਕਰ ਦਿੱਤੇ ਨੇ।
ਹੂੰ ਹੂੰ
ਕਿਵੇਂ ਦੇਖਦੇ ਹੋ?
ਦੇਖੋ, ਉਹੀ ਗੱਲ ਦੁਬਾਰੇ ਆ ਗਈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿੱਥੇ Punjab ਦੀ ਧਰਤੀ ਦੇ ਵਿੱਚ ਪਵਨ ਗੁਰੂ ਨੂੰ, ਪਾਣੀ ਨੂੰ ਗੁਰੂ, ਹਵਾ ਨੂੰ ਗੁਰੂ ਕਿਹਾ ਗਿਆ ਸੀ, ਪਾਣੀ ਨੂੰ ਗੁਰੂ ਕਿਹਾ ਗਿਆ ਸੀ, ਮਾਤਾ ਕਿਹਾ ਗਿਆ ਸੀ, ਉੱਥੇ ਹੀ Punjab ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਸੀਗੀ ਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਦ੍ਰਿੜਤਾ ਦੀ ਗੱਲ ਕੀਤੀ ਗਈ ਸੀ, ਜਿਸ ਕਰਕੇ Punjab ਅਕਸਰ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਕਬੂਲ ਰਿਹਾ ਹੈ। ਭਾਵੇਂ ਕਿ ਉਹ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਜਦੋਂ ਲੰਡਨ ਦੇ ਵਿੱਚ ਵੀ ਜਦੋਂ ਲੜਾਈਆਂ ਹੁੰਦੀਆਂ ਸੀ ਤਾਂ ਜਦੋਂ ਸਰਦਾਰ ਚੱਲਦੇ ਸੀ ਤਾਂ ਇੱਕ ਵੱਖਰੇ ਆਰਟੀਕਲ ਛਪਦੇ ਹੁੰਦੇ ਸਨ। ਉਸ ਤੋਂ ਬਾਅਦ Punjab ਦੇ ਵਿੱਚ ਜਿਵੇਂ ਹੀ ਆਜ਼ਾਦੀ ਤੋਂ ਬਾਅਦ ਜੰਗਾਂ ਹੋਈਆਂ, ਭਾਵੇਂ ਉਹ ਚੀਨ ਦੀ ਜੰਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਾਕਿਸਤਾਨ ਦੇ ਨਾਲ, ਜਾਂ ਫਿਰ ਅਜਿਹੀਆਂ ਕਈ ਜੰਗਾਂ ਹੋਈਆਂ ਜਿਸ ਦੇ ਵਿੱਚ ਜ਼ਿਆਦਾਤਰ ਜਿਹੜੇ ਪੰਜਾਬੀ ਨੌਜਵਾਨ ਹੈ ਉਹ ਭਾਵੇਂ LOC ਦੀ ਗੱਲ ਹੋਵੇ ਜਾਂ ਹੋਰ ਸਰਹੱਦਾਂ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪਰ ਜੋ ਅੱਜ ਕੱਲ੍ਹ ਦਾ ਦੌਰ ਚੱਲਦਾ ਪਿਆ ਹੈ, ਜਿੱਥੇ ਗਰਾਊਂਡਾਂ ਦੇ ਵਿੱਚ ਪੰਜਾਬੀ ਅਕਸਰ ਇਸ ਕਰਕੇ ਜਾਂਦੇ ਹੁੰਦੇ ਸਨ ਕਿ ਅਸੀਂ ਦੇਸ਼ ਦੀ ਰਾਖੀ ਕਰਨੀ ਹੈ ਜਾਂ ਆਪਣੇ ਘਰਾਂ ਦੇ ਵਾਸਤੇ, ਆਪਣੇ ਪਰਿਵਾਰਾਂ ਦੇ ਵਾਸਤੇ ਚੰਗੀ ਰੋਜ਼ੀ ਰੋਟੀ ਲਈ ਉਹ ਜਵਾਨ ਬਣਦੇ ਸਨ ਅਤੇ ਫੌਜ ਦੇ ਵਿੱਚ ਜਾਂਦੇ ਸਨ।
ਰਾਖੀ ਕਰਨੀ ਹੈ, ਜਾਂ ਪੜ੍ਹ ਲਿਖ ਕੇ ਜਾਂ ਖੇਡ ਕੇ ਕੋਈ ਪਲੇਅਰ ਬਣਨਾ ਵੱਡਾ।
ਜੀ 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 ਪਰ ਹੁਣ ਮਾੜੀ ਗੱਲ ਹੈ, ਸਰਕਾਰਾਂ ਭਾਵੇਂ ਤੀਸਰੀ ਆ ਗਈ Punjab ਦੇ ਵਿੱਚ, ਅਕਾਲੀ ਸਰਕਾਰ ਦੇ ਵੱਲੋਂ ਰਾਜ ਕੀਤਾ ਗਿਆ 2 ਸਾਲ, ਉਸ ਤੋਂ ਬਾਅਦ Congress ਆ ਗਈ, Congress ਤੋਂ ਬਾਅਦ ਭਾਵੇਂ ਕਿ Punjab ਦੇ ਵਿੱਚ ਇੱਕ ਬਹੁਮਤ ਦਿੱਤਾ ਗਿਆ ਪੰਜਾਬੀਆਂ ਦੇ ਵੱਲੋਂ, ਇੱਕ ਆਸ ਰੱਖੀ ਗਈ ਕਿ Aam Aadmi Party ਨੂੰ ਮੌਕਾ ਦਿੱਤਾ ਗਿਆ ਕਿ ਇਹ ਸਰਕਾਰ ਸ਼ਾਇਦ ਕੁਝ ਕਰ ਸਕੇ, ਕਿਉਂਕਿ ਇੱਕ ਸਮਾਂ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਆਪਣੀ ਸਰਕਾਰ ਆਉਣ ਤੋਂ ਪਹਿਲਾਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਗਈ ਸੀ ਕਿ 4 ਹਫ਼ਤਿਆਂ ਦੇ ਵਿੱਚ Punjab 'ਚੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ।
ਹਾਂਜੀ, ਨਸ਼ਾ ਖਤਮ ਕਰਾਂਗੇ। ਹਾਂਜੀ,
ਭਾਵੇਂ ਕਿ ਉਸ ਦੇ ਨਾਲ ਹੀ ਬੇਅਦਬੀ ਮਾਮਲੇ ਨੂੰ ਲੈ ਕੇ ਸਹੁੰਆਂ ਖਾਧੀਆਂ ਗਈਆਂ, ਪਰ ਨਾ ਤਾਂ ਬੇਅਦਬੀ ਮਾਮਲੇ ਤੇ ਹਾਲੇ ਤੱਕ ਕੋਈ ਵੱਡੀ ਕਾਰਵਾਈ ਹੋਈ ਹੈ ਤੇ ਨਾ ਨਸ਼ੇ ਨੂੰ ਲੈ ਕੇ ਅਸੀਂ ਰੋਜ਼ ਦੇਖਦੇ ਹਾਂ, ਤੁਸੀਂ ਵੀ ਬੜੇ ਦਰਸ਼ਕ ਸੂਝਵਾਨ ਹੋ ਕਿ ਹਰ ਰੋਜ਼ ਸੋਸ਼ਲ ਮੀਡੀਆ ਤੇ ਟੀਵੀ ਚੈਨਲਸ ਤੇ ਕਿਸੇ ਲੜਕੀ ਦੀ ਗੱਲ ਹੋਵੇ ਜਾਂ ਲੜਕੇ ਦੀ ਗੱਲ ਹੋਵੇ, ਨਸ਼ੇ ਦੇ ਵਿੱਚ ਝੂਮਦੇ ਨਜ਼ਰ ਆਉਂਦੇ ਨੇ।
ਵੱਡੀ ਕਰ
ਜਿਸ ਤੋਂ ਬਾਅਦ ਕਿਤੇ ਨਾ ਕਿਤੇ ਭਾਵੇਂ ਕਿ ਬੀਤੇ ਸਮੇਂ ਦੇ ਵਿੱਚ ਨਸ਼ੇ ਨੂੰ ਲੈ ਕੇ Punjab ਦੇ ਵਿੱਚ ਇੱਕ ਮੂਵੀ ਬਣੀ, ਜਿਸ ਤੋਂ ਬਾਅਦ ਇਹ ਵੀ ਇਲਜ਼ਾਮ ਲੱਗੇ ਸਨ ਕਿ ਜਾਣ ਕੇ Punjab ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜੋ ਹਾਲਾਤ ਹੁਣ ਬਣੇ ਹੋਏ ਨੇ, ਹਰ ਇੱਕ ਜੇਕਰ ਕਹਿ ਲਈਏ ਸ਼ਹਿਰ ਦੇ ਵਿੱਚ ਕਈ ਅਜਿਹੇ ਮੁੰਡੇ, ਕਈ ਅਜਿਹੇ ਨੌਜਵਾਨ, ਹੁਣ ਤਾਂ ਮੁਹੱਲਿਆਂ ਦੀ ਗੱਲ ਹੋ ਜਾਵੇ, ਨਿਕਲਦੇ ਨੇ ਜਿਹੜੇ ਕਿ ਨਸ਼ੇ ਦੇ ਵਿੱਚ ਇੰਨੇ ਲੁਪਤ ਹੋ ਗਏ ਨੇ ਕਿ ਨਾ ਤਾਂ ਉਹਨਾਂ ਨੂੰ ਆਪਣੇ ਪਰਿਵਾਰ ਦੀਂਹਦੇ ਨੇ, ਨਾ ਆਪਣੇ ਪੁੱਤ ਦੀਂਹਦੇ ਨੇ, ਨਾ ਆਪਣੇ ਭਰਾ ਦੀਂਹਦੇ ਨੇ। ਸਿਰਫ ਉਹਨਾਂ ਦੇ ਵਿੱਚ ਨਸ਼ਾ ਜ਼ਿਆਦਾਤਰ ਵਧਦਾ ਜਾ ਰਿਹਾ। ਦੂਸਰੇ ਪਾਸੇ ਇਹ ਵੀ ਗੱਲ ਜ਼ਿਆਦਾ ਸਵਾਲ ਚੁੱਕੇ ਜਾ ਰਹੇ ਨੇ ਸਰਕਾਰਾਂ ਤੇ, ਕਿਉਂਕਿ ਸਰਕਾਰਾਂ ਤੋਂ ਆਸ ਹੁੰਦੀ ਹੈ, ਸਰਕਾਰਾਂ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਪ੍ਰਸ਼ਾਸਨ ਚਲਾਉਂਦੀ ਹੈ, ਪ੍ਰਸ਼ਾਸਨ ਦੇ ਵਿੱਚ IPS, IAS ਹੁੰਦੇ ਨੇ, ਅਧਿਕਾਰੀ PCS ਹੁੰਦੇ ਨੇ, ਜਿਹੜੇ ਕਿ ਇੱਕ ਉੱਚ ਪੱਧਰੀ ਸਿੱਖਿਆ ਪ੍ਰਾਪਤ ਕਰਦੇ ਨੇ। ਜੇ ਉਹਨਾਂ ਤੋਂ ਉਮੀਦ ਨਾ ਰੱਖਣਗੇ ਲੋਕ, ਜਿਹੜੇ ਕਿ ਸੂਝਵਾਨ ਲੋਕ ਨੇ, ਤਾਂ ਕਿਸ ਤੋਂ ਰੱਖਣ? ਕਿਉਂਕਿ ਸਰਕਾਰਾਂ ਪ੍ਰਸ਼ਾਸਨ ਚਲਾਉਂਦੀਆਂ ਨੇ। ਤੇ ਸਾਡੀ ਇੱਕ ਮਾੜੀ ਗੱਲ ਸਾਡੇ ਸਰਹੱਦ ਦੀ ਇਹ ਹੈ, ਸਾਡੇ ਪ੍ਰਾਂਤ ਦੀ, ਕਿ ਸਰਹੱਦੀ ਏਰੀਆ ਵਾ, ਆਰਾਮ ਦੇ ਨਾਲ ਅੱਜ ਕੱਲ੍ਹ ਜਿਸ ਤਰ੍ਹਾਂ ਆਧੁਨਿਕ ਜ਼ਮਾਨਾ ਹੋ ਗਿਆ, ਡਰੋਨ ਦੇ ਰਾਹੀਂ ਪਹਿਲਾਂ ਸੁਰੰਗਾਂ ਪੱਟੀਆਂ ਜਾਂਦੀਆਂ ਸੀ, ਸੁਰੰਗਾਂ ਦੇ ਹਿਸਾਬ ਦੇ ਨਾਲ ਜਾਂ ਸੁੱਟ ਕੇ ਲਿਫਾਫੇ ਸਮਗਲਿੰਗ ਹੁੰਦੀ ਸੀ, ਪਰ ਜਿਸ ਤਰ੍ਹਾਂ ਜੀ, ਜਿਸ ਤਰ੍ਹਾਂ ਹੁਣ BSF ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਏਰੀਆ ਵਧਾ ਦਿੱਤਾ ਗਿਆ ਹੈ Punjab ਦੇ ਵਿੱਚ ਤਕਰੀਬਨ 50 ਕਿਲੋਮੀਟਰ ਤੱਕ, ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਹੁਣ ਜੋ ਸਮਗਲਿੰਗ ਹੁੰਦੀ ਨਸ਼ੇ ਦੀ ਸੀ ਉਹ ਉਹਦੇ ਵਿੱਚ ਕੁਝ ਬਚਾਅ ਹੋ ਸਕੇ, ਪਰ ਹੁਣ ਡਰੋਨ ਦੇ ਰਾਹੀਂ, ਡਰੋਨ ਦੀ ਰੇਂਜ ਵੱਧਦੀ ਰਹਿੰਦੀ ਹੈ, ਡੇ ਬਾਈ ਡੇ ਟੈਕਨੋਲੋਜੀ ਵੱਧਦੀ ਜਾਂਦੀ, ਡਰੋਨ ਦੇ ਰਾਹੀਂ ਹੁਣ ਨਸ਼ਾ ਜਿਹੜਾ ਵਾ ਉਹਦੀ ਸਮਗਲਿੰਗ ਹੁੰਦੀ ਹੈ।
ਥੋੜਾ ਟਾਈਮ ਲੱਗ ਜਾਂਦਾ ਸੀ।
ਇਸ ਤੋਂ ਬਾਅਦ ਭਾਵੇਂ ਕਿ Punjab ਪੁਲਿਸ ਦੇ ਵੱਲੋਂ ਵੱਡੇ ਪੱਧਰ ਤੇ ਅਜਿਹੇ ਜਿਹੜੇ ਗਲਤ ਬੰਦੇ ਨੇ, ਗਲਤ ਅਨਸਰ ਨੇ, ਉਹਨਾਂ ਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਟਨਾਂ ਦੇ ਹਿਸਾਬ ਦੇ ਨਾਲ ਨਸ਼ਾ ਫੜਿਆ ਜਾਂਦਾ, ਉਸ ਨੂੰ ਅੱਗ ਲਗਾਈ ਜਾਂਦੀ ਹੈ, ਪਰ ਦੂਸਰੇ ਪਾਸੇ ਲਗਾਤਾਰ Punjab ਦੇ ਵਿੱਚ ਜਿਸ ਤਰ੍ਹਾਂ ਹਰ ਰੋਜ਼ ਵੀਡੀਓ ਸਾਹਮਣੇ ਆਉਂਦੀਆਂ ਨੇ, ਹਰ ਰੋਜ਼ ਅਜਿਹੇ ਬੰਦੇ ਫੜੇ ਜਾਂਦੇ ਨੇ, ਤਾਂ ਸਿੱਧੇ ਸਿੱਧੇ ਸਵਾਲ ਆਮ ਲੋਕਾਂ ਦੇ ਵੱਲੋਂ ਉਠਾਏ ਜਾਂਦੇ ਨੇ ਕਿ ਕਦੋਂ Punjab ਸਰਕਾਰ ਇਸ ਮਾਮਲੇ ਨੂੰ ਲੈ ਕੇ ਕੋਈ ਵੱਡਾ ਸਖਤ ਕਦਮ ਲਵੇਗੀ। ਕਿਉਂ? ਕਿਉਂਕਿ ਸਵਾਲ ਇਹ ਵੀ ਹੈ ਕਿਉਂਕਿ ਇੱਕ ਦੌਰ Punjab ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ ਕੋਵਿਡ ਦਾ ਆਇਆ, ਸਰਕਾਰਾਂ ਨੇ ਐਡੇ ਵੱਡੇ ਉਦੋਂ ਨਿਰਦੇਸ਼ ਕਾਨੂੰਨ ਬਣਾ ਦਿੱਤੇ, ਕੋਈ ਮਾਸਕ ਨਹੀਂ ਪਾਵੇਗਾ ਜੁਰਮਾਨਾ, ਕੋਈ ਇੰਜੈਕਸ਼ਨ ਨਹੀਂ ਲਗਾਵੇਗਾ ਤਾਂ ਉਸ ਦਾ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਰਾਸ਼ਨ ਪਾਣੀ ਨੂੰ ਲੈ ਕੇ ਕੋਈ ਦਿੱਕਤ ਆ ਸਕਦੀ ਹੈ।
ਮਤਲਬ ਬਹੁਤ ਬਹੁਤ ਪਾਬੰਦੀਆਂ ਕਰਤੀਆਂ ਸੀ।
ਜੀ, ਜਿਵੇਂ ਕਿ ਕੋਈ ਫੋਰਨ ਕੰਟਰੀ ਦੇ ਵਿੱਚ ਜਾਂਦਾ ਸੀ ਤੇ ਇੱਕ ਤੁਹਾਡਾ ਪੂਰੀ ਡੋਜ਼ ਨਹੀਂ ਲੱਗੀ ਹੋਈ, ਤੁਸੀਂ ਨਹੀਂ ਜਾ ਸਕਦੇ। ਕੀ ਅਜਿਹਾ ਕੁਝ ਨਹੀਂ ਹੋ ਸਕਦਾ? ਸਰਕਾਰ ਭਾਵੇਂ ਉਹ ਸੈਂਟਰ ਦੀ ਹੈ, ਕੇਂਦਰ ਸਰਕਾਰ ਹੈ, ਭਾਵੇਂ Punjab ਸਰਕਾਰ ਹੈ, ਕੀ ਨਹੀਂ ਬਣਾ ਸਕਦੀ ਕਿ ਜਿਹੜਾ ਨਸ਼ਾ ਕਰਦਾ, ਵੇਚਦਾ ਫੜਿਆ ਗਿਆ, ਉਸ ਨੂੰ ਮੌਕੇ ਤੇ ਆ ਸਜ਼ਾ ਹੋਵੇਗੀ, ਜਾਂ ਫਿਰ ਜਿਸ ਹਲਕੇ ਦੇ ਵਿੱਚ ਉਸ ਹਲਕੇ ਦੇ ਜੋ ਵੀ ਮੋਹਤਬਰ ਬੰਦਾ, ਭਾਵੇਂ MLA ਦੀ ਗੱਲ ਕੀਤੀ ਜਾਵੇ, ਭਾਵੇਂ DSP ਦੀ ਗੱਲ ਕੀਤੀ ਜਾਵੇ, ਭਾਵੇਂ ਉਸ ਹਲਕੇ ਦੇ ਵਿੱਚ, ਉਸ ਡਿਸਟ੍ਰਿਕਟ ਦੇ ਵਿੱਚ ਜੋ ਵੀ ਮੋਹਤਬਰ ਬੰਦਾ ਵਾ ਉਸ ਤੇ ਐਕਸ਼ਨ ਲਿਆ ਜਾਵੇਗਾ ਜੇਕਰ ਕੋਈ ਵੀ ਅਜਿਹਾ ਗੱਲ ਕੀਤੀ ਜਾਵੇ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ Punjab ਦੇ ਵਿੱਚ ਅਫੀਮ ਦੀ ਖੇਤੀ ਨੂੰ ਲੈ ਕੇ ਲਗਾਤਾਰ ਮੰਗ ਉੱਠਦੀ ਜਾ ਰਹੀ ਹੈ, ਤਾਂ ਕਈ ਸੂਝਵਾਨ ਇਹ ਵੀ ਮੰਨਦੇ ਆ ਕਿ ਜਿੱਥੇ ਇੱਕ ਪਾਸੇ ਸਿੰਥੈਟਿਕ ਨਸ਼ਿਆਂ ਦੇ ਕਈ ਕਈ ਰੂਪ ਨੇ, ਜਿਸ ਦੇ ਵਿੱਚ ਤੁਸੀਂ ਛੋਟੇ ਨਸ਼ੇ ਤੋਂ ਜੇ ਤੁਸੀਂ ਆਪ ਐਗਜ਼ਾਮਪਲ ਦੇ ਸਕਦੇ ਹੋ, ਕਿੰਨੀਆਂ ਐਗਜ਼ਾਮਪਲਾਂ ਵਾ।
ਰੂਪ ਨੇ, ਕਈ ਐਗਜ਼ਾਮਪਲਾਂ ਨੇ, ਡੋਡੇ ਲੈ ਲਈਏ, ਅਫੀਮ ਲੈ ਲਈਏ, ਭੁੱਕੀ ਲੈ ਲਈਏ, ਬਰਾਊਨ ਸ਼ੂਗਰ ਲੈ ਲਈਏ।
ਪੁਰਾਣੇ ਸਮੇਂ ਦੇ ਵਿੱਚ ਦੇਖਿਆ ਗਿਆ ਹੈ ਕਿ ਅਜਿਹੀਆਂ ਚੀਜ਼ਾਂ, ਭਾਵੇਂ ਕਿ ਅਸੀਂ ਟੀਵੀ ਚੈਨਲ ਦੇ ਰਾਹੀਂ ਇਹਨਾਂ ਨਾਮਾਂ ਦਾ ਜ਼ਿਕਰ ਇਸ ਕਰਕੇ ਕੀਤਾ ਹੈ ਕਿਉਂਕਿ ਲੰਮੇ ਸਮੇਂ ਤੋਂ ਦੇਖਿਆ ਗਿਆ ਹੈ ਕਿ ਮੈਡੀਕਲ ਦੇ ਵਿੱਚ, ਮੈਡੀਕਲ ਦਵਾਈ ਦੇ ਵਿੱਚ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਗਈ ਹੈ, ਪਰ ਦੂਸਰੇ ਪਾਸੇ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ ਨਹੀਂ, ਸਗੋਂ ਦੀ ਇਸ ਗੱਲ ਦੀ ਟਰਾਈ ਕਰਦੇ ਪਏ ਹਾਂ ਕਿ ਜਿੱਥੇ ਇੱਕ ਪਾਸੇ ਸਿੰਥੈਟਿਕ ਨਸ਼ੇ ਕਰਕੇ, ਜਿਹੜਾ ਸਿੰਥੈਟਿਕ ਨਸ਼ਾ ਵਾ, ਜਿਹੜਾ ਕਿ ਅੱਜ ਕੱਲ ਜੋ ਨਸ਼ਾ ਨੌਜਵਾਨੀ ਨੂੰ ਖਾਂਦਾ ਪਿਆ, ਉਸ ਦੇ ਵਿੱਚ ਮਿਕਸ ਕਰ ਦਿੱਤਾ ਜਾਂਦਾ ਸਿੰਥੈਟਿਕ ਨਸ਼ਾ, ਜਿਸ ਕਰਕੇ ਜਿਹੜਾ ਅਸੀਂ ਸੁਣਦੇ ਹਾਂ ਓਵਰਡੋਜ਼ ਹੋ ਗਈ ਹੈ, ਇਸ ਕਰਕੇ ਹੀ ਮਾੜੀਆਂ ਖਬਰਾਂ ਆਉਂਦੀਆਂ ਪਈਆਂ ਨੇ, ਕਿਉਂਕਿ ਇੱਕ ਨਸ਼ੇ ਦੇ ਵਿੱਚ ਕੈਮੀਕਲ ਜਦੋਂ ਭਰ ਭਰ ਦਿੱਤਾ ਜਾਂਦਾ ਹੈ ਤਾਂ ਓਵਰਡੋਜ਼ ਕਰਕੇ, ਇਸ ਮਾਤਰਾ ਨੂੰ ਵਧਣ ਕਰਕੇ ਹੀ ਮਾੜੀਆਂ ਖਬਰਾਂ ਆਉਂਦੀਆਂ ਨੇ। ਸੋ ਲਗਾਤਾਰ ਪੰਜਾਬੀਆਂ ਦੇ ਵੱਲੋਂ, ਪੰਜਾਬੀਆਂ ਦੀ ਆਮ ਆਵਾਮ ਦੇ ਵੱਲੋਂ ਤੇ ਖਾਸ ਆਵਾਮ ਦੇ ਵੱਲੋਂ, ਕਿਉਂਕਿ ਇਹ ਨਸ਼ਾ ਦੇ ਮੁੱਦਾ ਹੀ ਅਜਿਹਾ ਮੁੱਦਾ ਬਣਿਆ ਹੋਇਆ ਹੈ ਕਿ ਅਸੀਂ ਅਪੀਲ ਕਰਦੇ ਹਾਂ ਕਿ ਲੋਕ ਜਿਹੜੇ ਨੇ ਇਸ ਨੂੰ ਵੱਧ ਤੋਂ ਵੱਧ ਚੁੱਕਣ ਅਤੇ ਸਰਕਾਰ ਤੱਕ ਇਸ ਗੱਲ ਨੂੰ ਲੈ ਕੇ ਆਉਣ। ਤੇ ਸਾਡੀ ਮੀਡੀਆ ਦੇ ਰਾਹੀਂ ਵੀ ਹਮੇਸ਼ਾ ਇਹੀ ਇੱਕ ਅਪੀਲ ਹੁੰਦੀ ਹੈ ਕਿ ਸਰਕਾਰ ਜੀ ਜ਼ਰੂਰ ਇਸ ਮਾਮਲੇ ਦੇ ਵਿੱਚ ਕੋਈ ਨਾ ਕੋਈ ਸਖਤ ਕਦਮ ਚੁੱਕੋ। ਤੁਸੀਂ ਦੇਖਿਆ ਹੀ ਹੋਣਾ, ਜਿਸ ਤਰ੍ਹਾਂ ਸਾਡੀ ਉਮਰ ਹੈ ਇੱਕ, ਇਸ ਉਮਰ ਤੋਂ ਪਹਿਲਾਂ ਸਾਡੇ ਦਾਦੇ ਪੁਰਖੇ ਜਿਹੜੇ ਹੁੰਦੇ ਸਨ, ਉਦੋਂ ਇਸ ਤਰ੍ਹਾਂ ਦੀਆਂ ਨਸ਼ੇ ਦੀਆਂ ਗੱਲਾਂ ਹੀ ਨਹੀਂ ਹੁੰਦੀਆਂ।
ਗੱਲਾਂ ਹੀ ਨਹੀਂ ਹੁੰਦੀਆਂ ਸੀ। ਔਰ ਜੋ ਅੱਜ ਦੀਆਂ ਵੀਡੀਓ ਦੇਖ ਲੈਂਦੇ ਆ ਉਹਨਾਂ ਨੂੰ, ਜਿਨ੍ਹਾਂ ਨੂੰ ਦੇਖ ਕੇ ਸੀਨੇ ਬਲੂੰਦਰ ਜਾਂਦੇ ਆ, ਮੇਰੇ ਖਿਆਲ ਇਸ ਦੀ ਵੀਡੀਓ ਕਦੇ ਦੇਖਣ ਨੂੰ ਮਿਲਦੀਆਂ ਨਹੀਂ ਸੀ।
ਜੀ ਜੀ।
ਅੱਛਾ ਕਲੇਰ ਸਾਹਿਬ, ਨਾਲ ਨਾਲ ਗੱਲ ਕਰ ਲੈਂਦੇ ਆ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਲੁਧਿਆਣਾ ਦੇ ਯੂਨੀਵਰਸਿਟੀ 'ਚ ਆਏ ਤੇ ਉਹਨਾਂ ਨੇ ਟੀਚਰਾਂ ਨੂੰ ਨਿਯੁਕਤੀ ਪੱਤਰ ਵੰਡੇ, ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਵਾ ਕਿ ਜਿਸ ਤਰ੍ਹਾਂ ਦੇਖਿਆ ਗਿਆ ਹੈ ਕਿ ਜਦੋਂ ਸਰਕਾਰ ਬਣੀ Aam Aadmi Party ਦੀ, ਉਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਤੇ ਇੱਕ ਨਾਮ ਅਜਿਹਾ ਵਾਇਰਲ ਹੋਇਆ ਐਲਾਨ ਮੰਤਰੀ, ਉਹਨਾਂ ਦੇ ਵੱਲੋਂ ਭਾਵੇਂ ਕਿ ਸਰਕਾਰ ਦੇ ਬਣਨ ਤੋਂ ਪਹਿਲਾਂ, ਜਦੋਂ ਵਿਧਾਨ ਸਭਾ ਇਲੈਕਸ਼ਨ ਹੋਣ ਤੋਂ ਪਹਿਲਾਂ ਹੀ ਕਈ ਵੱਡੇ ਐਲਾਨ ਕਰ ਦਿੱਤੇ ਗਏ ਸਨ। 26,000 ਅਧਿਆਪਕਾਂ ਦੀ ਗੱਲ ਕੀਤੀ ਜਾਵੇ, ਵੱਡੇ ਵੱਡੇ ਬੈਨਰ ਲਗਾ ਦਿੱਤੇ ਗਏ ਸਨ। ਭਾਵੇਂ ਕਿ ਉਹ ਇਸ ਦੇ ਵਿੱਚ 26,000 ਨੇ ਜਾਂ ਵੱਧ ਘੱਟ ਨੇ, ਇਹ ਇੱਕ ਹੋਰ ਵਿਸ਼ਾ ਵਾ, ਪਰ ਗੱਲ ਕੀ ਹੈ, ਐਲਾਨ ਕਰ ਦਿੱਤੇ ਗਏ ਸਨ। ਪਰ ਇਸ ਸਭ ਦੇ ਵਿੱਚ ਜਦੋਂ ਸਰਕਾਰ ਆਈ, ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, Aam Aadmi Party ਦੀ ਸਰਕਾਰ ਆਈ, ਤਾਂ ਵੱਡੇ ਪੱਧਰ ਤੇ ਨਿਯੁਕਤੀਆਂ ਹੋਈਆਂ। 25,000 ਤੱਕ ਕਹਿੰਦੇ ਨੇ ਕਿ ਅਧਿਆਪਕ ਜਿਹੜੇ ਸੀ ਕੱਚੇ ਸਨ, ਟੈਟ ਪਾਸ ਸਨ, ਉਹਨਾਂ ਨੂੰ ਪੱਕੇ ਕੀਤਾ ਗਿਆ। ਇਸ ਤੋਂ ਬਾਅਦ Punjab ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਕਿ ਬੇਰੁਜ਼ਗਾਰ ਫਿਰਦੇ ਸਨ, ਉਹਨਾਂ ਨੂੰ ਰੋਜ਼ਗਾਰ ਮਿਲਿਆ ਅਤੇ ਨਾਲ ਦੀ ਨਾਲ ਹੀ ਜਿਹੜੇ ਹਾਲੇ ਵੀ ਇਸ ਉਡੀਕ ਦੇ ਵਿੱਚ ਨੇ ਕਿ ਅਸੀਂ ਟੈਟ ਪਾਸ ਕੀਤਾ ਹੋਇਆ ਜਾਂ ਅਸੀਂ ਉਸ ਉੱਚੀ ਸਟੱਡੀ ਕੀਤੀ ਹੋਈ ਜਿਹੜੀ ਕਿ ਸਾਨੂੰ ਇਸ ਨੌਕਰੀ ਦੇ ਲਈ ਸਹੀ ਹੋਵੇਗੀ, ਉਹ ਹੁਣ ਉਹਨਾਂ ਨੂੰ ਇੱਕ ਉਮੀਦ ਬੰਨੀ ਹੋਈ ਹੈ ਕਿ ਸਾਨੂੰ ਵੀ ਨੌਕਰੀ ਮਿਲ ਜਾਵੇਗੀ। ਇਸੇ ਤਹਿਤ ਜਿਹੜੇ ਭਗਵੰਤ ਸਿੰਘ ਮਾਨ ਹੈ ਲੁਧਿਆਣੇ ਦੇ ਵਿੱਚ ਪਹੁੰਚੇ ਹੋਏ ਤੇ ਉਹਨਾਂ ਦੇ ਵੱਲੋਂ ਤਕਰੀਬਨ 4000 ਤੱਕ ਨਿਯੁਕਤੀ ਪੱਤਰ ਵੰਡੇ ਗਏ ਅਤੇ ਜੋ ਕਹਿੰਦੇ ਨੇ ਕਿ ਕੇਡਰ ਹੁੰਦਾ, ਟੀਚਿੰਗ ਕੇਡਰ ਹੁੰਦਾ ਵਾ, ਉਹਨਾਂ ਨੂੰ ਮਾਸਟਰ ਕੇਡਰ ਹੁੰਦਾ ਵਾ, ਉਹਨਾਂ ਨੂੰ ਇੱਕ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਐਲਾਨ ਕੀਤਾ ਗਿਆ ਹੈ, ਦਾਅਵਾ ਕੀਤਾ ਗਿਆ ਹੈ ਕਿ ਅਸੀਂ ਹੋਰ ਵੀ ਨੌਕਰੀਆਂ ਲੈ ਕੇ ਆ ਰਹੇ ਹਾਂ। ਜੀ।
ਇਹ ਹਨ ਨਰਿੰਦਰ ਕਲੇਰ ਜੀ, ਜਿਨ੍ਹਾਂ ਨੇ ਦੋ ਤਿੰਨ ਮੁੱਦੇ ਜੋ ਅਹਿਮ ਮੁੱਦੇ ਸੀ ਉਹਨਾਂ ਤੇ, ਉਮੀਦ ਹੈ ਕਿ ਜੋ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ ਬਹੁਤ ਚੰਗੀ ਲੱਗੀ ਹੋਊਗੀ। ਅਜਿਹੇ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ, ਸਾਨੂੰ ਇਜਾਜ਼ਤ, ਧੰਨਵਾਦ।